ਕੰਗ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਤਪਾਲ, ਕੀ ਹਾਲ ਹੈ ਬਾਈ?
ਠੀਕ ਹੈ ਜੀ। ਤੇ ਕਿੰਨਵਾਂ ਕੜਾਹ ਹੋ ਗਿਆ ਜੀ ਹੁਣ ਅੱਜ ਤੱਕ ਦਾ?
ਬਾਈ, ਹੁਣ ਤੱਕ ਗਿਣਤੀ ਉਹ ਭੁੱਲ ਗਏ।
ਅੱਛਾ।
ਹਾਂ, ਹੁਣ ਬਹੁਤ ਰੱਬ ਨੇ, ਛੋਟੇ ਵੀਰਾਂ ਨੇ, ਆਪਣਿਆਂ ਨੇ, ਪੰਜਾਬੀਆਂ ਨੇ ਪਿਆਰ ਦਿੱਤਾ ਹੈਗਾ।
ਰੋਜ਼ ਹੀ ਚੱਲਦਾ ਕੰਮ? ਜੀ।
ਤੇ ਰੋਜ਼ ਹੀ ਦੂਜੇ ਚੌਥੇ ਦਿਨ ਤੱਕ ਕੜਾਹਾ ਧਰਿਆ ਹੀ ਰਹਿੰਦਾ ਵੀਰ।
ਆਪਾਂ ਇੱਧਰੋਂ ਇਹ ਗੱਲ ਕਰ ਲਈ, ਨਾਲੇ ਮਾਸਕ ਤਾਰ ਲਓ, ਆਵਾਜ਼ ਵਧੀਆ ਆ ਜੂਗੀ।
ਬਿਲਕੁਲ ਠੀਕ ਹੈ।
ਇੱਧਰ ਨੂੰ ਆ ਜਾਂਦੇ। ਸੁਣਾਓ ਜੀ ਗੱਲਬਾਤ ਕੋਈ, ਕਿਵੇਂ ਚੱਲ ਰਿਹਾ?
ਸਤਪਾਲ, ਅੱਜ ਜਿਹੜੀ ਗੱਲ ਹੈ, ਪਹਿਲਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆ ਕੇ ਸਾਡਾ ਗੱਲਬਾਤ ਕਰ ਰਹੇ ਹੋ।
ਹਾਂਜੀ। ਜੀ ਜੀ।
ਅੱਜ ਮੈਂ ਜਿਹੜੀ ਗੱਲ ਲਈ ਮੈਂ ਲਾਈਵ ਹੋਣਾ ਜਾਂ ਮੈਂ ਲੋਕਾਂ ਨਾਲ ਸ਼ੇਅਰ ਕਰਨੀ ਚਾਹੁੰਦਾ, ਆਪਣੇ ਵੀਰਾਂ ਨਾਲ ਸ਼ੇਅਰ ਕਰਨੀ ਚਾਹੁੰਦਾ ਗੱਲਬਾਤ, ਉਹ ਇਹ ਹੈ ਕਿ ਜਿਹੜਾ ਅੱਜ ਬਣ ਰਿਹਾ ਅਚਾਰ ਆਪਣਾ, ਬੱਕਰੇ ਦਾ ਅਚਾਰ ਬਣ ਰਿਹਾ ਅੱਜ ਆਪਣਾ।
ਜੀ। ਜੀ।
ਇਹ ਸਪੈਸ਼ਲ ਮੈਂ ਸਾਰੇ NRI ਵੀਰਾਂ ਨੂੰ, ਜਿਹੜੇ ਹੁਣ ਇੰਡੀਆ ਆਏ ਹੋਏ ਨੇ ਬਾਹਰੋਂ, ਉਹਨਾਂ ਵਾਸਤੇ ਸਪੈਸ਼ਲ ਤਿਆਰ ਕੀਤਾ ਮੈਂ।
ਜੀ। ਓਕੇ।
ਕਿਉਂਕਿ ਸਾਨੂੰ ਰਿਕੁਐਸਟ ਆਈ ਸੀਗੀ।
ਜੀ।
ਬਹੁਤ ਪ੍ਰੋਮੀਨੈਂਟ ਫੈਮਿਲੀ ਹੈ ਪੰਜਾਬ ਦੀ, ਬਹੁਤ ਨੋਨ ਫੈਮਿਲੀ ਹੈ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਇਸ ਟਾਈਮ ਤੇ।
ਜੀ।
ਉਹਨਾਂ ਦੇ ਬੱਚੇ ਬਾਹਰੋਂ ਆ ਰਹੇ ਨੇ।
ਓਕੇ।
ਤੇ ਉਹਨਾਂ ਨੇ ਸਾਨੂੰ ਕਿਹਾ, ਸਾਨੂੰ 15-20 ਕਿਲੋ ਆਪਣੇ ਬੱਚਿਆਂ ਲਈ, ਸਾਡੇ ਜਿਹੜੇ ਬੱਚੇ ਬਾਹਰੋਂ ਆਏ ਨੇ, ਉਹਨਾਂ ਦੇ ਹਿਸਾਬ ਨਾਲ, ਉਹਨਾਂ ਦੇ ਟੇਸਟ ਦੇ ਮੁਤਾਬਿਕ ਵੀ ਮਸਾਲੇ ਜ਼ਿਆਦਾ ਨਾ ਹੋਣ, ਤੇਲ ਜ਼ਿਆਦਾ ਨਾ ਹੋਵੇ, ਹਾਂਜੀ।
ਓਕੇ।
ਤੇ ਪੀਸ ਦੇ ਵਿੱਚ ਛੋਟਾ ਸਾਈਜ਼ ਹੋਵੇ, ਤਾਂ ਕਿ ਬੱਚੇ ਪਿਆਰ ਨਾਲ ਖਾ ਸਕਣ।
ਹਾਂਜੀ। ਓਕੇ।
ਉਹਨਾਂ ਵਾਸਤੇ ਮੈਂ ਸਪੈਸ਼ਲ ਤਿਆਰ ਕੀਤਾ।
ਅੱਛਾ।
ਫਿਰ ਮੈਂ ਕਿਹਾ ਵੀ ਚਲੋ 15 ਕਿਲੋ ਉਹਨਾਂ ਵਾਸਤੇ ਕਿਉਂ ਬਣਾਉਣਾ ਹੈ?
ਹਾਂਜੀ।
ਮੈਂ 40 ਕਿਲੋ ਦਾ ਕੜਾਹਾ ਧਰ ਲਿਆ ਅੱਜ।
ਓਕੇ।
ਵੀ ਜਿਹੜੇ ਹੋਰ ਵੀਰ ਬਾਹਰੋਂ ਆਏ ਹੋਏ ਨੇ, ਜਾਂ ਬੱਚੇ ਆ ਰਹੇ ਨੇ ਜਾਂ ਆਉਣਾ ਹੈ, ਜਾਂ ਬਾਹਰ ਲੈ ਕੇ ਜਾਣਾ ਹੈ।
ਹਾਂ। ਹਾਂਜੀ। ਓਕੇ।
ਇਹ ਬਹੁਤ ਸਪੈਸ਼ਲ ਉਹਨਾਂ ਵਾਸਤੇ ਹੈ, ਕਿਉਂਕਿ ਮੈਨੂੰ ਆਪਣਾ ਐਕਸਪੀਰੀਅੰਸ ਤੁਹਾਨੂੰ ਦੱਸ ਰਿਹਾ, ਮੈਨੂੰ ਪਤਾ ਹੈ ਕਿ ਜਿਹੜੇ ਬਾਹਰੋਂ ਆਉਂਦੇ ਨੇ, ਉਹ ਜ਼ਿਆਦਾ ਤੇਜ਼ ਮਸਾਲਾ ਨਹੀਂ ਖਾ ਸਕਦੇ। ਆਦਤ ਨਹੀਂ ਹੈਗੀ ਉਹਨਾਂ ਨੂੰ।
ਕਈ ਵੀਰਾਂ ਨੂੰ ਪਤਾ ਨਹੀਂ ਹੋਣਾ ਇਸ ਗੱਲ ਦਾ, ਮੈਂ ਸ਼ੇਅਰ ਕਰ ਦਿੰਦਾ ਵੀ ਕੰਗ ਸਾਹਿਬ ਵੀ ਬਾਹਰੋਂ ਆਏ ਨੇ, ਤਾਂ ਕਰਕੇ ਇਹਨਾਂ ਨੂੰ ਪਤਾ ਉੱਥੋਂ ਦੇ ਖਾਣ ਪਾਣ ਦਾ ਵੀ ਕਿੱਦਾਂ ਦਾ ਬਾਡੀ ਹੋ ਜਾਂਦੀ ਹੈ, ਹਨਾ ਜੀ, ਬੱਚਿਆਂ ਦੀ ਤੇ ਆਪਦੀ, ਵੀ ਕਿਸ ਤਰ੍ਹਾਂ ਦੇ ਮਸਾਲੇ ਖਾ ਸਕਦੇ।
ਜ਼ਿਆਦਾ ਤੇਜ਼ ਮਸਾਲਾ ਨਹੀਂ ਖਾ ਸਕਦੇ, ਨਹੀਂ ਖਾਧਾ ਹੁੰਦਾ।
ਉੱਥੋਂ ਦੇ ਰਹਿਣ ਵਾਲੇ ਲੋਕਾਂ ਨੇ।
ਇਹ ਬੜਾ ਮਾਈਲਡ ਮਸਾਲੇ ਵਾਲਾ।
ਓਕੇ।
ਵੀ ਜੇ ਕਿਸੇ ਨੂੰ ਲੋੜ ਹੈ ਤਾਂ ਐਡ ਕਰ ਲਵੇ ਵਿੱਚ ਆਪਣਾ ਨੂਨ ਮਿਰਚ ਹੋਰ।
ਓਕੇ।
ਪਰ ਅਦਰਵਾਈਜ਼ ਮੈਂ ਬਹੁਤ ਮਾਈਲਡ ਬਣਾਇਆ। ਪਹਿਲਾਂ ਵੀ ਆਪਣਾ ਇੰਨਾ ਤੇਜ਼ ਮਸਾਲੇ ਨਹੀਂ ਹੁੰਦੇ, ਪਰ ਇਹ ਹੋਰ ਮੈਂ ਘੱਟ ਕੀਤੇ ਨੇ ਅੱਜ।
ਓਕੇ।
ਤਾਂ ਕਿ ਉਹਨਾਂ ਬੰਦਿਆਂ ਬਾਰੇ, ਉਹਨਾਂ ਵਾਸਤੇ ਸਪੈਸ਼ਲੀ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਹਾਂ, ਜਿਹੜੇ ਬਾਹਰੋਂ ਆ ਰਹੇ ਨੇ ਜਾਂ ਆਏ ਹੋਏ ਨੇ, ਉਹ ਜ਼ਰੂਰ ਇਸ ਲੋਟ ਚੋਂ ਜੇ ਸਾਡਾ ਕੁਝ ਬਚੂਗਾ ਹੋਰ 5-4 ਦਿਨ ਮੇਲਾ ਸਾਰਾ ਵਿਕ ਹੀ ਜਾਣਾ ਆਪਣਾ, ਤਾਂ ਜ਼ਰੂਰ ਆਪਾਂ ਨੂੰ ਕੰਟੈਕਟ ਕਰਨ ਤੇ ਆਪਣਾ ਲੈ ਜਾਣ।
ਜੀ। ਹਾਂਜੀ। ਓਕੇ।
ਆਪਣਾ ਜਾਂ ਬੁੱਕ ਕਰਾ ਲੈਣ ਜਾਂ
ਛੋਟੇ ਛੋਟੇ ਬੱਚਿਆਂ ਵਾਸਤੇ ਵਧੀਆ ਹੈ।
ਬਹੁਤ ਵਧੀਆ ਜੀ।
ਤੇ ਜਿਹੜੀ ਹੱਡੀ ਵਾਲੀ ਦਿਖਾਇਓ ਬਾਈ ਜੀ।
ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ ਜੀ, ਸ਼ਾਇਦ ਨਾ ਪਤਾ ਹੋਵੇ ਵੀਰਾਂ ਨੂੰ।
ਜੀ।
ਇਹ ਆਹ ਦੇਖੋ। ਜਿਹੜੀ ਆਪਾਂ ਮਾਸ ਬਾਹਰੋਂ ਲੈਂਦੇ ਆ, ਆਹ ਹੱਡੀ ਦੀ ਕਟਾਈ ਦੇਖੀ ਅਸੀਂ?
ਗੋਲਾਈ ਚ ਬਿਲਕੁਲ।
ਆਹ ਦੇਖੋ, ਬਿਲਕੁਲ ਇਹ ਹੱਥ ਆਪਾਂ ਲਾਉਂਦੇ ਨਹੀਂ ਇਹਨੂੰ ਵੈਸੇ। ਇਹ ਆਹ ਦੇਖੋ, ਗਲਵਜ਼ ਪਾ ਕੇ ਟੱਚ ਕਰੀਦਾ।
ਜੀ।
ਆਹ ਦੇਖੋ, ਬਿਲਕੁਲ ਗੋਲ ਕੱਟਿਆ ਹੋਇਆ।
ਹਾਂ।
ਆਹ ਦੇਖੋ।
ਹਾਂਜੀ, ਹਾਂਜੀ।
ਕਟਾਈ ਦੇਖੀ ਹੈ?
ਬਿਲਕੁਲ ਜੀ।
ਇਹ ਲੱਕੜ ਤੇ ਰੱਖ ਕੇ ਟਕੂਏ ਨਾਲ ਨਹੀਂ ਕੱਟਿਆ ਹੋਇਆ।
ਹਾਂਜੀ।
ਉਹ ਗੰਡਾਸਾ ਜਿਹੜਾ ਮਾਰਦੇ ਨੇ।
ਹਾਂਜੀ।
ਮਸ਼ੀਨ ਦੀ ਕਟਾਈ ਹੈ।
ਓਕੇ।
ਕੋਈ ਚੂਰਾ ਨਹੀਂ। ਛੋਟਾ ਬੱਚਾ ਖਾਵੇ, ਕੋਈ ਬਜ਼ੁਰਗ ਖਾਵੇ, ਕੋਈ ਚੂਰਾ ਨਹੀਂ ਆਊਗਾ ਮੂੰਹ 'ਚ।
ਠੀਕ ਹੈ।
ਬਿਲਕੁਲ ਇੰਜ ਸਾਫ਼ ਚੌਰਸ ਪੀਸ ਆ ਦੇਖੋ, ਬਿਲਕੁਲ ਕਟਾਈ ਸਾਫ਼ ਸੁਥਰੀ ਹੈ।
ਹਾਂਜੀ, ਹਾਂਜੀ।
ਬਿਲਕੁਲ ਨਹੀਂ ਇਹਦੇ ਵਿੱਚ ਕੋਈ ਚੂਰੇ ਦਾ ਮਤਲਬ ਹੀ ਨਹੀਂ ਹੈਗਾ।
ਸੋ ਇਹ ਸਾਡੀ ਖਾਸੀਅਤ ਹੈ ਕੰਗ ਗੋਟ ਫਾਰਮ ਦੀ। ਕੁਆਲਿਟੀ ਤੇ ਕੋਈ ਕੰਪਰੋਮਾਈਜ਼ ਨਹੀਂ ਹੁੰਦਾ। ਆ ਤੁਸੀਂ ਦੇਖ ਸਕਦੇ ਹੋ ਆਪਣਾ ਕਿਵੇਂ ਦਾ ਬਣ ਰਿਹਾ ਹੈ। ਨਾਲੇ ਇੱਕ ਹੋਰ ਗੱਲ ਦੱਸਣੀ ਭੁੱਲ ਗਿਆ ਬਾਈ, ਚੁੱਲ੍ਹੇ ਤੇ ਬਣ ਰਿਹਾ।
ਹਾਂ, ਇਹ ਦੇਖ ਹੀ ਰਿਹਾ ਜੀ।
ਜਿਹੜਾ ਗੈਸ ਦਾ ਤੇ ਚੁੱਲ੍ਹੇ ਦਾ ਸਵਾਦ ਦਾ ਹੀ ਫਰਕ ਪੈ ਜਾਂਦਾ ਜੀ।
ਹਾਂਜੀ ਹਾਂਜੀ
ਜਿਹੜਾ ਸਮੋਕੀ ਫਲੇਵਰ ਹੈ, ਉਹਦੇ ਲਈ ਬਾਹਰਲੇ ਲੋਕ ਸਾਰੇ ਮਰਦੇ ਨੇ ਵੀ ਸਾਨੂੰ ਸਮੋਕੀ ਫਲੇਵਰ ਆਵੇ, ਸਮੋਕੀ ਫਲੇਵਰ ਆਵੇ।
ਬਿਲਕੁਲ ਜੀ ਬਿਲਕੁਲ।
ਤੇ ਅਸੀਂ ਉਹਨਾਂ ਦੀ ਖਾਸੀਅਤ ਚੁੱਲ੍ਹੇ ਨਾਲ ਪੂਰੀ ਕਰ ਰਹੇ ਹਾਂ। ਠੀਕ ਹੈ, ਤੇ ਸਤਪਾਲ, ਕੋਈ ਕੁਐਸਚਨ ਹੋਇਆ, ਕਿਸੇ ਵੀਰ ਦਾ ਕੁਐਸਚਨ ਹੋਇਆ, ਨੰਬਰ ਸ਼ੇਅਰ ਕਰ ਦਿਓ ਆਪਣੇ।
ਬਾਈ ਜੀ, ਕਮੈਂਟਾਂ ਦੇ ਵਿੱਚ ਅਚਾਰ ਬਾਰੇ ਕੁਝ ਵੀ ਤੁਸੀਂ ਪੁੱਛਣਾ ਤਾਂ ਤੁਸੀਂ ਪੁੱਛ ਸਕਦੇ ਹੋ, ਘਰੇ ਬੈਠੇ ਹੀ ਮੰਗਵਾ ਸਕਦੇ ਹੋ ਤੇ ਕੰਗ ਗੋਟ ਫਾਰਮ ਤੋਂ ਪਟਿਆਲੇ ਤੋਂ ਆ ਕੇ ਵੀ ਲੈ ਸਕਦੇ ਹੋ, ਹਨਾ ਜੀ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਵੀਰੇ ਸਾਰਿਆਂ ਦਾ।
ਜੀ, ਮਿਹਰਬਾਨੀ।
ਸਤਿ ਸ਼੍ਰੀ ਅਕਾਲ ਜੀ।